1971 ਦੀ ਇੰਡੋ ਪਾਕ ਜੰਗ ਵਿੱਚ ਸ਼ਹੀਦ ਹੋਏ ਮੇਜਰ ਕੁਲਬੀਰ ਰਾਣਾ ਨੂੰ ਸ਼ਹੀਦੀ ਦਿਹਾੜੇ ਮੌਕੇ ਦਿੱਤੀ ਸ਼ਰਧਾਂਜਲੀ। ਸ਼ਹੀਦ ਜਵਾਨਾਂ ਦੇ ਪਰਿਵਾਰ ਸ਼ਰਧਾਂਜਲੀ ਸਮਾਰੋਹ 'ਚ ਹੋਏ ਸ਼ਾਮਿਲ। ਬੀਐਸਐਫ ਕਮਾਂਡੈਂਟ ਅਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਵੀ ਭੇਟ ਕੀਤੀ ਸ਼ਰਧਾਂਜਲੀ। ਬੱਚਿਆਂ ਵੱਲੋਂ ਦੇਸ਼ ਭਗਤੀ ਦੇ ਪ੍ਰੋਗਰਾਮ ਪੇਸ਼ ਕੀਤੇ ਗਏ। ਫੌਜ ਦੇ ਜਵਾਨਾਂ ਨੇ ਰਿਟਰੀਟ ਸੈਰੇਮਨੀ ਰਾਹੀਂ ਸ਼ਰਧਾਂਜਲੀ ਦੇ ਫੁੱਲ ਅਰਪਿਤ ਕੀਤੇ।
ਹਰ ਸਾਲ ਦੀ ਤਰ੍ਹਾਂ ਅੱਜ ਵੀ ਇਹ ਪਵਿੱਤਰ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਮਾਂਡੈਂਟ ਸਾਹਿਬ, ਬੀਐਸਐਫ ਦੇ ਕਮਾਂਡੈਂਟ ਸਾਹਿਬ, ਐਮਐਲਏ ਸਾਹਿਬ, ਡੀਓ ਸਾਹਿਬ ਤੇ ਹੋਰ ਵੀ ਆਸੇ-ਪਾਸੇ ਦੇ ਪੰਚ ਸਰਪੰਚ, ਉੱਘੇ ਨਾਗਰਿਕ, ਪਠਾਨਕੋਟ ਦੀਆਂ ਮੇਜਰ ਹਸਤੀਆਂ, ਆਸੇ-ਪਾਸੇ ਪਿੰਡਾਂ ਦੇ ਲੋਕੀ, ਆਸੇ-ਪਾਸੇ ਸਕੂਲਾਂ ਦੇ ਬੱਚੇ ਸਾਰੇ ਸ਼ਾਮਿਲ ਹੋ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾ ਰਹੇ ਹੈ।
ਸੋ ਸਾਡੇ ਅੱਜ ਦੇ ਮੁੱਖ ਮਹਿਮਾਨ
ਤੇ ਮੇਜਰ ਰਾਣਾ ਦਾ ਇੱਕੋ ਸੰਦੇਸ਼ ਸਭ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਆਪਣੇ ਵਾਸਤੇ ਤੇ ਸਾਰੇ ਜੀਂਦੇ ਹੈ, ਦੇਸ਼ ਵਾਸਤੇ ਜੀਓ, ਦੇਸ਼ ਵਾਸਤੇ ਕੁਝ ਕਰੋ। ਇਹੀ ਮੇਨ ਸੰਦੇਸ਼ ਉਹਨਾਂ ਦਾ ਮੈਂ ਅੱਜ ਦੇਣਾ ਚਾਹ ਰਹੀ ਹਾਂ ਸਾਰੀ ਜਨਤਾ ਨੂੰ।
लहू देकर अपना तिरंगे की बुलंदी को संवारा है। फरिश्ते हो तुम वतन के, सलाम तुम्हें हमारा है, सलाम तुम्हें हमारा है। 1971 का भारत पाक जंग, जिसमें भारतीय सेना के शौर्य को सारे विश्व ने सराहा। हर मोर्चे पर पाकिस्तानी सेना को धूल चटाते हुए भारतीय सेना ने अद्भुत शूरवीरता का परिचय दिया और एक लंबी फेहरिस्त उन जांबाज़ों की, उन बलिदानी सैनिकों की, जिन्होंने इस युद्ध को जीतने के बाद अपना सुप्रीम सैक्रिफाइस देकर देशवासियों की झोली में वो स्वर्णिम जीत डाली। उन्हीं शूरवीरों में से एक थे गांव तंगोशाह के शहीद मेजर कुलबीर सिंह राणा, अपने माता पिता के इकलौते बेटे, शौर्य, त्याग व बलिदान की मूर्त मेजर कुलबीर सिंह राणा, जिनका आज 54वां बलिदान दिवस हम उन्हीं के नाम पे बने सरकारी सीनियर सेकेंडरी स्कूल में आयोजित किए कर रहे हैं।
ਬੜਾ ਇਮੋਸ਼ਨਲ ਤੇ ਮੈਂ ਸਮਝਦਾ ਕਿ ਇੱਕ ਸੈਂਸਿਟਿਵ ਸਮਾਂ ਕਿ ਅੱਜ ਅਸੀਂ ਸ਼ਹੀਦ ਮੇਜਰ ਕੁਲਵੀਰ ਸਿੰਘ ਰਾਣਾ ਜੀ ਦੀ 54ਵੀਂ ਸ਼ਹੀਦੀ ਵਰ੍ਹੇਗੰਢ ਦੇ ਉੱਤੇ ਉਹਨਾਂ ਦੇ ਪੈਤਰਿਕ ਪਿੰਡ ਤੰਗੋਸ਼ਾਹ 'ਚ ਇਕੱਠੇ ਹੋਏ ਹਾਂ। ਸੋ ਬਹੁਤ ਸਵਾਲ, ਬਹੁਤ ਮੁੱਦੇ ਜਿਹੜੇ ਅੱਜ ਦੀ ਪੀੜ੍ਹੀ ਦੇ ਸਾਹਮਣੇ ਵਿਚਾਰਨ ਵਾਲੇ ਆ, ਸਟੱਡੀ ਕਰਨ ਵਾਲੇ ਆ, ਜਿਨ੍ਹਾਂ ਕਦਰਾਂ ਕੀਮਤਾਂ ਦੀ ਰਾਖੀ ਦੇ ਲਈ ਸਾਡੇ ਇਹਨਾਂ ਮਹਾਨ ਯੋਧਿਆਂ ਨੇ ਏਡੀਆਂ ਵੱਡੀਆਂ ਲਾਸਾਨੀ ਕੁਰਬਾਨੀਆਂ ਕੀਤੀਆਂ, ਦੁਸ਼ਮਣ ਦੀ ਹਿੱਕ ਨਾਲ ਜਾ ਕੇ ਵੱਜਣਾ ਔਰ ਉਸ ਜੰਗ ਦੇ ਦੌਰਾਨ ਜਿਹੜੀ ਜੰਗ ਦਾ ਪਤਾ ਵੀ ਅੰਤਮ ਜਿਹੜਾ ਸਿੱਟਾ ਆ ਉਹ ਜ਼ਿੰਦਗੀ ਨਿਛਾਵਰਨ ਤੱਕ ਵੀ ਜਾਣੇ ਪੈ ਸਕਦਾ। ਸੋ ਉਹਨਾਂ ਨੇ ਉਹ ਕਰ ਵਿਖਾਇਆ, ਜ਼ਿੰਦਗੀ ਨੂੰ ਅਮਲਾਂ ਦੇ ਵਿੱਚ ਜਿਹੜਾ ਉਹ ਢਾਲਿਆ। ਸੋ ਮੈਂ ਅੱਜ ਉਹਨਾਂ ਦੀ ਜਿੱਥੇ ਸ਼ਹਾਦਤ ਨੂੰ ਨਮਨ ਕਰਦਾ, ਉਹਨਾਂ ਦੇ ਧਰਮ ਪਤਨੀ, ਸਾਡੇ ਮਾਤਾ ਸਮਾਨ ਜਿਹੜੇ ਇੱਥੇ ਆਏ ਨੇ, ਜਾਂ ਹੋਰ ਵੀ ਜਿੰਨੇ ਵੀ ਸ਼ਹੀਦ ਪਰਿਵਾਰ ਨੇ, ਉਹਨਾਂ ਸਾਰਿਆਂ ਨੂੰ ਉਹਨਾਂ ਦੇ ਚਰਨਾਂ 'ਚ ਪ੍ਰਣਾਮ ਹੈ। ਸੋ ਪੰਜਾਬ ਸਰਕਾਰ ਵੱਲੋਂ ਵੀ ਲਗਾਤਾਰ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਂਦੀ। ਇਹ ਸਾਡੀ ਡਿਊਟੀ ਵੀ ਆ ਔਰ ਮੈਂ ਸਮਝਦਾ ਕਿ ਮੇਰੇ ਲਈ ਇੱਕ ਹੋਰ ਮਾਣ ਵਾਲੀ ਗੱਲ ਹੈ ਕਿ ਇੱਕ ਸੈਨਿਕ ਪੁਸ਼ਟ ਭੂਮੀ ਵਾਲਾ ਹਲਕਾ ਜਾਂ ਜ਼ਿਲ੍ਹਾ ਪਠਾਨਕੋਟ ਹੋਣ ਕਰਕੇ ਤੇ ਉਸ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਜਿਹਦੇ ਹਲਕੇ ਦੇ ਅੰਦਰ ਸੈਂਕੜੇ ਸਾਡੇ ਨੌਜਵਾਨ ਯੋਧਿਆਂ ਨੇ ਵੱਖ-ਵੱਖ ਸਮੇਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਦੁਸ਼ਮਣ ਦੀਆਂ ਗੋਲੀਆਂ ਹਿੱਕ ਤੇ ਖਾਧੀਆਂ ਦਾ ਮੁਕਾਬਲਾ ਕੀਤਾ ਔਰ ਉਹਨਾਂ ਨੂੰ ਚਣੇ ਵੀ ਚਬਾਏ ਨਾਲ। ਸੋ ਚਾਹੇ ਉਹ ਜੰਗ 65 ਦੀ ਹੋਵੇ, 71 ਦੀ ਹੋਵੇ, ਕਾਰਗਿਲ ਦੀ ਹੋਵੇ, ਜਾਂ ਅੱਜ ਵੀ ਜਿਹੜਾ ਇੱਕ ਟਨਲ ਵਾਰ ਜਿਹੜਾ ਸਾਡੀਆਂ ਦੁਸ਼ਮਣ ਤਾਕਤਾਂ ਵੱਲੋਂ ਇੰਡੀਆ ਦੇ ਖਿਲਾਫ, ਭਾਰਤ ਦੇ ਖਿਲਾਫ ਰਚਿਆ ਹੋਇਆ। ਸੋ ਲਗਾਤਾਰ ਅੱਜ ਵੀ ਸਾਡੇ ਸੈਨਿਕ ਵੱਡੀਆਂ ਕੁਰਬਾਨੀਆਂ ਦੇ ਰਹੇ ਆ। ਸੋ ਮੈਂ ਜਿੱਥੇ ਇਸ ਮਹਾਨ ਯੋਧੇ ਨੂੰ, ਸ਼ਹੀਦ ਕੁਲਵੀਰ ਸਿੰਘ ਰਾਣਾ ਜੀ ਨੂੰ ਸ਼ਰਧਾ ਸੁਮਨ ਕਰਦਾ, ਉੱਥੇ ਅਹਿਦ ਵੀ ਕਰਦੇ ਹਾਂ ਵੀ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਪ੍ਰਚਾਰਾਂਗੇ ਵੀ, ਅਗਲੀ ਪੀੜ੍ਹੀ 'ਚ ਹੋਰ ਲੈ ਕੇ ਜਾਵਾਂਗੇ, ਤਾਂ ਜੋ ਦੇਸ਼ ਭਗਤੀ ਦਾ ਇਹ ਜਿਹੜਾ ਜਜ਼ਬਾ ਆ, ਇਹ ਅਮਰ ਰਹੇ ਔਰ ਸਾਡੇ ਮੁਲਕ ਦੇ ਅੰਦਰ ਕੋਈ ਮੈਲੀ ਅੱਖ ਨਾ ਕਰ ਸਕੇ, ਇਹਨੂੰ ਤੱਕੇ ਨਾ ਸਾਡੇ ਮੁਲਕ ਦੇ ਅੰਦਰ। ਇਹ ਚੁਣੌਤੀ ਸਵੀਕਾਰ ਕਰਦੇ ਹੋਏ ਆਪਣੇ ਬੱਚਿਆਂ ਨੂੰ, ਅਗਲੀ ਪੀੜ੍ਹੀ ਨੂੰ ਇਹਦੇ ਲਈ ਤਿਆਰ ਵੀ ਕਰਾਂਗੇ ਅਸੀਂ।